ਇਹ ਗਿਆਨ ਦੇਣਗੇ।
ਇਹ ਗਿਆਨ ਦੇਣ ਗਏ ਨੇ, ਇਹ ਨਾਵਣ ਗਏ ਨੇ, ਉਹ ਨਾਵਣ ਜਾਂਦੇ ਨੇ, ਬਸ ਫਰਕ ਹੈ ਇਹ ਗੱਲ ਦਾ। ਵਾਵਾ ਵਰਤਿਆ ਇੱਥੇ, ਇੱਥੇ ਵੀ ਵਾਵਾ ਵਰਤਿਆ, ਨਾਵਣ ਵਰਤਿਆ, ਨਾਵਣ ਹੀ ਵਰਤਿਆ।
ਬਿਧ ਪੂਰਬ ਸਭ ਦੇਵਤਨ ਕਰੀ ਦੇਵ ਕੀ ਸੇਵ।
ਸਾਰੇ ਦੇਵਤਿਆਂ ਨੇ ਵਿਧੀ ਪੂਰਵਕ ਉਹਦੀ ਸੇਵਾ ਕੀਤੀ, ਉਸ ਸੰਤ ਦੀ, ਮਹਾਂਪੁਰਖ ਦੀ, ਜੋ ਵੀ ਉਹ ਕਹਿੰਦੇ ਹੋਣੇ ਨੇ, ਬ੍ਰਹਮ ਗਿਆਨੀ ਦੀ ਜਾਂ ਰਿਸ਼ੀ ਦੀ, ਜੋ ਵੀ ਉਸ ਵੇਲੇ ਕਹਿੰਦੇ ਸੀ, ਉਹਨਾਂ ਨੂੰ ਪਤਾ ਸੀ ਇਹ ਉਹਨਾਂ ਨੂੰ ਹਰਾ ਸਕਦਾ। ਇਹਨੂੰ ਤਾਂ ਉਹ ਵੀ ਮੰਨਦੇ ਸੀ, ਇਹਨੂੰ ਤਾਂ ਰਾਖਸ਼ ਵੀ ਮੰਨਦੇ ਸੀ। ਹਾਂਜੀ,
ਰੇਖਤਾ। ਕਰੀ ਹੈ ਹਕੀਕਤ ਮਲੂਮ ਖੁਦ ਦੇਵੀ। ਸੇਤੀ ਲਿਆ ਮਹਿਕਾ
ਨਹੀਂ ਨਹੀਂ ਮੈਂ ਪੜ੍ਹਦਾ। ਕਰੀ ਹੈ ਹਕੀਕਤ ਮਲੂਮ ਖੁਦ ਦੇਵੀ ਸੇਤੀ, ਲਿਆ ਮਹਿਖਾਸੁਰ ਹਮਾਰਾ ਸ਼ੀਤ ਧਾਮ ਹੈ। ਉਹਨਾਂ ਨੇ ਖੁਦ ਦੇਵੀ ਨੂੰ ਸਾਰੀ ਹਕੀਕਤ ਦੱਸੀ ਕਿ ਸਾਡਾ ਜਿਹੜਾ ਘਰਬਾਰ ਸੀ, ਸਾਡਾ ਧਨ ਧਾਮ ਸੀ, ਮਹਿਖਾਸੁਰ ਨੇ ਖੋਹ ਲਿਆ, ਛੀਨ ਹਮਾਰਾ
ਸ਼ੀਰ ਧਾਮ।
ਧਾਮ ਹੈ। ਕੀਜੇ ਸੋਈ ਬਾਤ ਮਾਤ ਤੁਮ ਕੋ ਸੁਹਾਤ ਸਭ। ਹੇ ਮਾਤਾ, ਕਰੀ ਤਾਂ ਤੂੰ ਉਹ ਜਿਹੜਾ ਤੈਨੂੰ ਚੰਗਾ ਲੱਗੇ, ਅਸੀਂ ਨਹੀਂ ਕਹਿੰਦੇ ਕੀ ਕਰਨਾ, ਕਰੀ ਤਾਂ ਉਹ ਕੰਮ ਜਿਹੜਾ ਤੈਨੂੰ ਚੰਗਾ ਲੱਗੇ। ਕੀਜੇ ਸੋਈ ਬਾਤ ਮਾਤ ਤੁਮ ਕੋ ਸੁਹਾਤ ਸਭ, ਸੇਵਕ ਕਦੀਮ ਤੱਕ ਆਏ ਤੇਰੀ ਸ਼ਾਮ ਹੈ। ਅਸੀਂ ਤਾਂ ਤੇਰੇ ਪਹਿਲਾਂ ਤੋਂ ਮੁੱਢ ਤੋਂ ਸੇਵਕ, ਕਦੀਮੀ ਸੇਵਕ, ਅਸੀਂ ਤਾਂ ਭਗਤ ਹਾਂ, ਅਸੀਂ ਤਾਂ ਦੇਵਤੇ ਹਾਂ, ਤੇਰੇ ਹੀ ਭਗਤ ਹਾਂ ਤਾਂ ਅਸੀਂ ਤਾਂ ਮੰਨਦੇ ਹਾਂ। ਸੇਵਕ ਕਦੀਮ ਤੱਕ ਆਏ ਤੇਰੀ ਸ਼ਾਮ ਹੈ, ਤੇਰੀ ਸ਼ਰਨ ਚ ਆਏ। ਦੀਜੇ ਬਾਜ ਦੇਸ ਆਮੇ ਬੇਟੀਏ ਕਲੇਸ ਲੇਸ, ਕੀਜੀਏ ਅਪੇਸ ਉਹਨੇ ਵੱਡੋ ਇਹ ਕਾਮ ਹੈ। ਸਾਡਾ ਦੇਸ਼ ਜੇ ਵਾਪਸ ਹੋ ਜਵੇ ਤਾਂ ਚੰਗੀ ਗੱਲ ਹੈ। ਰਾਖਸ਼ ਤਾਂ ਕਹਿੰਦੇ ਨੇ ਰੱਬ ਹੁੰਦਾ ਹੀ ਨਹੀਂ, ਕਮ ਸੇ ਕਮ ਅਸੀਂ ਇਹ ਤਾਂ ਕਹਿੰਦੇ ਤੇ ਪਰਮੇਸ਼ਰ ਹੁੰਦਾ, ਉਹ ਤਾਂ ਫਿਰ ਬਿਲਕੁਲ ਹੀ ਫੱਟੀਆਂ ਪਹੁੰਚ ਦੇਣਗੇ ਲੋਕ, ਤਾਂ ਬਿਲਕੁਲ ਹੀ ਮੰਨਣ ਤੇ ਹਟ ਜਾਣਗੇ। ਦੀਜੇ ਬਾਜ ਦੇਸ ਆਮੇ ਬੇਟੀਏ ਕਲੇਸ ਲੇਸ, ਸਾਨੂੰ ਸਾਡਾ ਦੇਸ਼ ਜੇ ਵਾਪਸ ਮਿਲ ਜਵੇ ਤਾਂ ਕਲੇਸ਼ ਖਤਮ ਹੋ ਜਵੇ। ਕਲੇਸ਼ ਵੀ ਖਤਮ ਤਾਂ ਹੋਊਗਾ ਜੇ ਨਾਮ ਚਰਚਾ ਹੋਊਗੀ। ਇਹ ਰੋਜ਼ ਦਾ ਜਿਹੜਾ ਕਲੇਸ਼ ਹੈ ਨਾ ਰਾਖਸ਼ਾਂ ਦੇਵਤਿਆਂ ਦਾ, ਕਲੇਸ਼ ਹੈ ਨਾ ਇਹ। ਉਹ ਕਹਿੰਦੇ ਨੇ ਹੈਗਾ, ਉਹ ਕਹਿੰਦੇ ਨੇ ਹੈਗਾ ਨਹੀਂ। ਹੈਗਾ ਕਹਿੰਦੇ ਨੇ, ਸਾਬਤ ਕਰਦੇ ਨਹੀਂ। ਹੈਗਾ ਸਾਬਤ ਕਰਕੇ ਕਲੇਸ਼ ਮੁਕਾ ਦੇ ਤੂੰ। ਕਬੀਰ ਕਹਿੰਦਾ ਹੈ ਤਾਂ ਸਹੀ ਲਖਿਆ ਜੇ ਕੋਈ, ਤੂੰ ਹੁਣ ਦਰਸ਼ਨ ਕਰਾ ਦੇ, ਅਸੀਂ ਵੀ ਸੁਣਾਂਗੇ। ਉਹ ਵੀ ਉਹ ਤਾਂ ਕਹਿੰਦੇ ਹੀ ਨੇ ਵੀ ਲਿਆਓ, ਆਓ ਕੋਈ ਸਾਨੂੰ ਦੱਸੋ, ਅਸੀਂ ਵੀ ਤਿਆਰ ਹਾਂ ਬੈਠਣ ਨੂੰ, ਸੁਣਨ ਨੂੰ। ਸਾਨੂੰ ਤੂੰ ਸਾਬਤ ਕਰ ਦੇ ਵੀ ਅਸਲ ਸੱਚ ਆਹ ਹੈ, ਧਰਮ ਆਹ ਹੈ, ਅਸੀਂ ਬੈਠ ਕੇ ਸੁਣਾਂਗੇ, ਮੰਨਾਂਗੇ। ਉਹ ਤਾਂ ਮੰਨਣ ਨੂੰ ਪਹਿਲਾਂ ਹੀ ਤਿਆਰ ਨੇ, ਸਾਡਾ ਰਾਜੀਨਾਮਾ ਹੋ ਜਾਊਗਾ, ਕਲੇਸ਼ ਮੁੱਕ ਜਾਊਗਾ। ਹਮੇ ਬੇਟੀਏ ਕਲੇਸ਼ ਲੇਸ ਕੀਜੀਏ ਅਭੇਸ, ਉਹਨੂੰ ਬੜੋ ਇਹ ਕੰਮ ਹੈ। ਉਹਨਾਂ ਨੂੰ ਵੀ ਅਭੇਸ ਕਰਦੇ। ਅਭੇਸ ਕੀ ਕਰਦੇ? ਉਹਨਾਂ ਦੇ ਜਿਹੜੇ ਭੇਸ ਉਹ ਨੇ, ਉਹਨਾਂ ਨੇ ਭੇਸ ਬਣਾਏ ਨੇ ਨਾ, ਵਿਰੋਧੀ ਭੇਸ ਬਣਾਇਆ ਉਹਨਾਂ ਨੇ ਵੀ ਰੱਬ ਹੁੰਦਾ ਨਹੀਂ। ਉਹਨਾਂ ਦਾ ਅੱਡ ਭੇਸ ਹੈ, ਇਹਨਾਂ ਦਾ ਅੱਡ ਭੇਸ ਹੈ। ਉਹਨਾਂ ਦਾ ਭੇਸ ਇਹੋ ਜਿਹਾ ਕਰਦੇ ਵੀ ਉਹ ਮੰਨ ਲੈਣ ਵੀ ਹਾਂ ਹੈਗਾ। ਉਹ ਆਪਣਾ ਜਿਹੜਾ ਉਹਨਾਂ ਦੀ ਮਨੌਤ ਹੈ, ਉਹ ਮਨੌਤ ਛੱਡ ਦੇਣ। ਨਹੀਂ ਹੈ ਕੋਈ ਤਾਕਤ, ਕੋਈ ਪਰਮੇਸ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਕੋਈ ਸ਼ਕਤੀ ਨਹੀਂ ਹੈ, ਇਹ ਗ੍ਰੰਥ ਸਾਰੇ ਹੀ ਝੂਠੇ ਨੇ। ਇਹ ਜਿਹੜਾ ਉਹਨਾਂ ਦੀ ਮਨੌਤ ਹੈ, ਇਹ ਖਤਮ ਕਰ ਦੇ। ਉਹ ਖਤਮ ਕਰੀ ਦੇ ਭੇਸ ਖਤਮ ਹੋ ਜਾਊਗਾ। ਭੇਸ ਕਾਹਦਾ ਖਤਮ ਹੋਣਾ? ਮਨ ਦਾ ਹੋਣਾ ਭੇਖ, ਭੇਸ ਖਤਮ ਕੀਜੀਏ ਭੇਸ ਹੋਣਾ ਬੜੋ ਇਹ ਕਾਮ ਹੈ। ਕੂਕਰ ਕੋ ਮਾਰਤ ਨਾ ਕੋ ਲੈ ਕੇ ਤਾਹੀ ਨਾਮ, ਮਾਰਤਾ ਹੈ ਤਾਕੋ ਲੈ ਕੇ ਖਾਵੰਦ ਕੋ ਨਾਮ ਹੈ। ਕਹਿੰਦੇ ਦੂਜੀ ਗੱਲ ਇਹ ਹੈ ਕਿ ਜਦੋਂ ਕੁੱਤੇ ਨੂੰ ਕੋਈ ਮਾਰਦਾ, ਕੁੱਤੇ ਦਾ ਤਾਂ ਨਾਂ ਲੈਂਦਾ ਨਹੀਂ, ਕੁੱਤੇ ਦੇ ਮਾਲਕ ਦਾ ਨਾਂ ਲੈਂਦਾ। ਹੁਣ ਮਾਲਕ ਦਾ ਸਾਡੀ ਤੂੰ ਹੈ, ਗਾਲਾਂ ਜਿਹੜੀਆਂ ਕੱਢੀਆਂ ਨੇ ਤੈਨੂੰ ਕੱਢੀਆਂ ਨੇ, ਜੇ ਮਾਂ ਦੀ ਗਾਲ ਕੱਢੀ ਹੈ ਤੇ ਲੱਗੀ ਤਾਂ ਤੈਨੂੰ ਹੈ। ਕੁੱਤੇ ਆ ਅਸੀਂ ਤਾਂ ਤੇਰੇ, ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ।
ਓਕੇ ਆਗੇ ਬਦਨ ਪਸਾਰ
ਤੇਰੀ ਉਹ ਗੱਲ ਕਰਦੇ ਤੇ ਅਸੀਂ ਤਾਂ ਵੀ ਸੱਚ ਹੈਗਾ, ਪਰਮੇਸ਼ਰ ਹੈਗਾ। ਕੁੱਤੇ ਸਮਝ ਲੈ, ਕੁੱਤੇ ਕੀ ਕਰ ਦਿੰਦੇ? ਰੋਟੀ ਖਾਂਦੇ ਹੁੰਦੇ, ਰੋਟੀ ਉਹ ਖਾਂਦੇ ਸੀ ਅਸੀਂ, ਚੜਾਵਾ ਰੋਟੀ ਉਹ ਸੀ, ਤੇਰੇ ਨਾਲ ਉਹਦੇ ਰੋਟੀ ਖਾਂਦੇ ਸੀ। ਕੁੱਤੇ ਕਹਿੰਦੇ ਨੇ ਆਪਣੇ ਆਪ ਨੂੰ, ਹੁਣ ਮੰਨਦੇ ਨੇ ਵੀ ਅਸੀਂ ਕੁੱਤੇ ਹਾਂ। ਭਗਤ ਪਹਿਲਾਂ ਹੀ ਕੁੱਤੇ ਮੰਨਦੇ ਹੁੰਦੇ ਨੇ, ਪਹਿਲਾਂ ਨਹੀਂ ਮੰਨਦੇ ਕੁੱਤੇ ਹਾਂ। ਪਹਿਲਾਂ ਤੇ ਰਾਸ਼ਟਰਪਤੀ ਨੇ ਕਹਿੰਦੇ ਅਦਾਲਤ ਨਹੀਂ ਸੱਦ ਸਕਦੀ ਅਕਾਲ ਤਖਤ ਦੇ ਜਥੇਦਾਰ ਨੂੰ।
ਪਈ ਤੇ ਮੰਨੇ
ਕੁੱਤੇ ਕਿੱਥੇ ਨੇ? ਪਹਿਲਾਂ ਨਹੀਂ ਕੁੱਤੇ,
ਰਾਜੇ
ਫੇਰ ਮੰਨਦੇ ਨੇ ਕੁੱਤੇ ਜਦ ਉੱਤੋਂ ਡਾਂਗ ਪੈਂਦੀ ਹੈ। ਜੇ ਉੱਤੋਂ ਡਾਂਗ ਪੈਂਦੀ ਹੈ ਨਾ, ਫਿਰ ਮੰਨ ਲੈਂਦੇ ਹੁੰਦੇ ਨੇ ਕੁੱਤੇ। ਸਮਝਿਆ ਨਹੀਂ?
ਕੂਕਰ ਕੋ ਮਾਰਤ ਨਾ ਕੋ ਲੈ ਕੇ ਤਾਹੀ ਨਾਮ ਮਾਰਤਾ ਤਾ ਕੋ ਲੈ ਕੇ ਖਾਵੰਦ ਕੋ, ਖਾਵੰਦ ਕਹਿੰਦੇ ਨੇ ਮਾਲਕ, ਉਹਦੇ ਮਾਲਕ ਦਾ ਨਾਮ ਲੈ ਕੇ ਗਾਲ ਕੱਢਦਾ। ਤੂੰ ਹੁਣ ਦੇਖ ਲੈ, ਤੇਰੀ ਮਰਜ਼ੀ ਹੈ। ਉਹ ਗੁੱਸਾ ਗੁੱਸਾ ਲਿਆਉਂਦੇ ਨੇ।
ਦੋਹਰਾ ਦੋਹਰਾ ਸੁਣਤ ਬਚਨ ਇਹ ਚੰਡਕਾ ਮਨ ਮੈਂ ਉਠੀ ਰਸਾਏ।
ਹਾਂਜੀ, ਵਾਹ, ਚੰਡੀ ਨੂੰ ਵੀ ਗੁੱਸਾ ਆ ਗਿਆ ਇਹ ਗੱਲ ਕਹੀ ਤੇ। ਮਨ ਮੇ ਉਠੀ ਰਸਾਏ, ਸੁਣਤ ਬਚਨ ਇਹ ਚੰਡਕਾ ਮਨ ਮੇ ਉਠੀ ਰਸਾਏ। ਕਹਿੰਦੇ ਅੱਛਾ ਐਂ ਕਹਿੰਦੇ ਨੇ, ਸਭ ਦੈਂਤਨ ਕੋ ਛੈ ਕਰੂੰ ਬਸੂੰ ਸ਼ਿਵਪੁਰੀ ਆਏ। ਹੁਣ ਸਾਰਿਆਂ ਨੂੰ ਮਾਰ ਕੇ ਹੀ ਮੈਂ ਖਤਮ ਕਰਕੇ ਆ ਕੇ ਬਸੂੰ ਇੱਥੇ। ਅਸਲ ਦੇ ਵਿੱਚ ਤਾਂ ਮਨਾਉਣਾ ਹੀ ਸੀ ਦੇਵਤਿਆਂ ਨੂੰ, ਮਨਾਉਣਾ ਹੀ ਸੀਗਾ ਦੇਵਤਿਆਂ ਨੂੰ ਵੀ ਰਾਹੇ ਰਾਸਤੇ ਆ ਜਾਣ, ਹੋਰ ਉਹਨੇ ਕੀ ਜਿੱਤਣਾ ਸੀ। ਮਨ ਆਪੇ ਗਏ। ਤੇ ਸਿਪਾਹੀਆ ਕਹਿੰਦਾ ਕੀ ਕਰੇਗਾ? ਕਹਿੰਦਾ ਲੜੇਗਾ। ਕਹਿੰਦਾ ਕੰਮ ਕੀ ਹੈ? ਸਿਪਾਹੀ ਕਾਹਦੇ ਖਾਤਰ ਪੈਦਾ ਹੋਇਆ? ਲੜਨ ਵਾਸਤੇ ਤਾਂ ਪੈਦਾ ਹੋਇਆ। ਗੁਰਮੁਖ ਤਾਂ ਧਰਮ ਯੁੱਧ ਕੇ ਚਾਹੇ ਖਾਤਰ ਪੈਦਾ ਹੋਇਆ। ਅਵਰ ਵਾਸਨਾ ਨਾਹਿ ਪ੍ਰਭੂ ਧਰਮ ਯੁੱਧ ਕੇ ਚਾਹੇ, ਦਸਮ ਪਾਤਸ਼ਾਹ ਕਹਿ ਰਹੇ ਨੇ। ਉਹਦੀ ਤਾਂ ਵਾਸਨਾ ਹੀ ਕੁਝ ਨਹੀਂ ਹੁੰਦੀ, ਧਰਮ ਯੁੱਧ ਕਾ ਚਾਹ ਹੁੰਦਾ। ਧਰਮ ਯੁੱਧ ਇਹ ਹੈ, ਆਹ ਧਰਮ ਯੁੱਧ ਹੈ, ਇਹ ਕਹਿੰਦੇ ਬਸਮ ਸ਼ਿਵਪੁਰੀ ਆਏ, ਇਹਨੂੰ ਕਹਿੰਦੇ ਧਰਮ ਯੁੱਧ। ਸੱਚ ਨੂੰ ਉੱਤੇ ਲਿਆ ਦੇਣਾ, ਝੂਠ ਨੂੰ ਥੱਲੇ ਕਰ ਦੇਣਾ। ਇਹਨਾਂ ਨੇ ਧਰਮ ਯੁੱਧ ਦਾ ਮੋਰਚਾ ਲਾਇਆ ਸੀ, ਛੱਡ ਕਦੇ ਦਿੱਤਾ? ਜੇ ਛੱਡਤਾ ਧਰਮ, ਧਰਮ ਵੀ ਛੱਡਤਾ। ਜਿਹਨੇ ਧਰਮ ਯੁੱਧ ਛੱਡਤਾ ਉਹਨੇ ਧਰਮ ਛੱਡਤਾ। ਜਾਂ ਤਾਂ ਕਹੋ ਯੁੱਧ ਜਿੱਤ ਲਿਆ ਸੀ ਧਰਮ ਦਾ, ਤਾਂ ਦੇਖੋ ਦੋ ਚੀਜ਼ਾਂ ਨਾਲ ਧਰਮ ਯੁੱਧ ਸ਼ੁਰੂ ਕਰ ਲਿਆ। ਜਾਂ ਤਾਂ ਯੁੱਧ ਸ਼ੁਰੂ ਕਰ ਲਿਆ, ਜਾਂ ਤਾਂ ਜਿੱਤੇ ਤੇ ਛੱਡੂ ਜਾਂ ਹਾਰੇ ਤੇ ਛੱਡੂ, ਤਾਂ ਹੀ ਛੱਡੂ ਨਾ। ਧਰਮ ਯੁੱਧ ਛੱਡਣ ਦਾ ਮਤਲਬ ਹੈ ਹਾਰ ਮੰਨ ਲਈ, ਧਰਮ ਛੱਡਤਾ। ਹਾਰ ਮੰਨ ਲਈ, ਧਰਮ ਛੱਡਤਾ। ਜੇ ਯੁੱਧ ਜਿੱਤੇ ਜਾਂ ਲੜਾਈ ਸ਼ੁਰੂ ਕਰ, ਦੱਸੋ ਵੀ ਤੁਹਾਡੀ ਸ਼ੁਰੂ ਹੈ ਲੜਾਈ। ਸਾਰਾ ਪਖੰਡ ਸੀ। ਜੇ ਕਹਿਤਾ ਕਿਸੇ ਨੇ, ਸੰਤਾਂ ਨੇ ਕਹਿਤਾ ਧਰਮ ਯੁੱਧ ਨਹੀਂ ਕੁਰਸੀ ਯੁੱਧ ਹੈ, ਉਹਦੇ ਮਗਰ ਪੈ ਗਏ। ਸਾਈ ਕੁਰਸੀ ਯੁੱਧ ਤੁਹਾਡਾ, ਸੱਚੀ ਸੀ ਗੱਲ। ਉਹਨੇ ਕੁਰਸੀ ਯੁੱਧ ਸੀ, ਕੁਰਸੀ ਯੁੱਧ ਕਹਿਤਾ ਉਹਨੇ। ਜੇ ਧਰਮ ਯੁੱਧ ਸੀ ਤਾਂ ਗੱਲ ਕਰੋ, ਹੁਣ ਆ ਕੇ ਕਰੋ, ਜਿੱਥੇ ਮਰਜ਼ੀ ਕਰੋ ਗੱਲ ਵੀ ਧਰਮ ਯੁੱਧ ਸੀ ਸਾਡਾ। ਨਾ ਤੁਸੀਂ ਧਾਰਮਿਕ ਬੰਦੇ ਹੋ, ਨਾ ਤੁਹਾਡਾ ਯੁੱਧ ਧਰਮ ਯੁੱਧ ਹੈ। ਤੁਸੀਂ ਬਹੁਤ ਬੜਾ ਫਰਾਡ ਕੀਤਾ ਸਿੱਖਾਂ ਨਾਲ, ਹਜ਼ਾਰਾਂ ਹੀ ਫੌਜੀ ਵਿਚਾਰੇ ਮਰਵਾਤੇ, ਉਜਾੜ ਕੇ ਰੱਖਤੇ, ਘਰ ਉਜਾੜ ਤੇ ਆਪ ਕੁਰਸੀ ਲੈ ਕੇ ਆਪ ਮਿਨਿਸਟਰੀਆਂ ਲੈ ਕੇ ਬਹਿ ਗਏ। ਇਹ ਧਰਮ ਯੁੱਧ ਸੀ। ਧਰਮ ਦਾ ਥੋੜੀ ਤਲਾਂਜੀ ਨਹੀਂ ਦਿੱਤੀ ਹੋਈ ਹੈ, ਧਰਮ ਦਾ ਤਿਆਗਿਆ ਹੋਇਆ ਤੁਹਾਡਾ। ਇਹ ਸਭ ਹਿਸਾਬ ਸੰਗਤ ਪੁੱਛੂਗੀ, ਇਹ ਸਭ ਹਿਸਾਬ ਤੁਹਾਨੂੰ ਦੇਣਾ ਪਊਗਾ, ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦੇਣੇ ਪੈਣਗੇ।